ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਸਮੇਂ ਦਾ ਟਾਈਮ ਹੋ ਗਿਆ ਤਕਰੀਬਨ 6:30 ਵਜੇ ਦਾ ਤੇ ਸਵੇਰ ਸਵੇਰ ਦਾ ਟਾਈਮ ਆ। ਤੇ ਹੁਣ ਆਪਾਂ ਚੱਲੇ ਅੱਜ ਇੱਕ ਬਹੁਤ ਹੀ ਖੂਬਸੂਰਤ ਸਫ਼ਰ ਤੇ, ਉਹ ਹੈਗਾ ਜਿਹੜਾ barot valley। Barot valley ਪੈਂਦਾ mandi ਜ਼ਿਲ੍ਹੇ ਦੇ ਵਿੱਚ ਤੇ himachal ਦੇ ਵਿੱਚ, ਤੇ ਉਹ ਆਪਾਂ ਐਕਸਪਲੋਰ ਕਰਾਂਗੇ ਕਿਉਂਕਿ ਬਹੁਤ ਘੱਟ ਲੋਕ ਗਏ ਨੇ barotvalley ਵੱਲ। ਤੇ ਉੱਧਰ ਆਪਾਂ ਚੱਲਾਂਗੇ। ਤੇ ਅੱਗੇ ਜੇ ਆਪਣਾ ਸਬੱਬ ਬਣਿਆ ਵੀ ਮਤਲਬ ਪਾਲਮਪੁਰ, ਬੀਰ ਬਿਲਿੰਗ ਜਾਂ ਧਰਮਸ਼ਾਲਾ, ਉਹ ਆਪਾਂ ਇੱਧਰ ਦੀ ਆਏ ਜਾ ਕੇ mandi ਵਿੱਚ ਦੀ ਇੱਧਰ ਦੀ ਆਵਾਂਗੇ ਹੁਸ਼ਿਆਰਪੁਰ ਵਿੱਚ ਦੀ। ਤੇ ਹੁਣ ਆਪਾਂ ਚੱਲਦੇ ਹਾਂ ਕਿਉਂਕਿ ਸਫ਼ਰ ਹੈਗਾ ਤਕਰੀਬਨ 350 ਕਿਲੋਮੀਟਰ ਦੇ ਆਸ-ਪਾਸ, ਤੇ ਆਪਾਂ ਰੁਕ ਰੁਕ ਕੇ ਜਾਵਾਂਗੇ ਤੇ ਚੱਲਾਂਗੇ ਉੱਧਰ ਦੀ ਉਹੀ ਰਸਤਾ ਜਿਹੜਾ mandi ਨੂੰ ਜਾਂਦਾ ਕੀਰਤਪੁਰ ਸਾਹਿਬ ਵਾਲਾ ਤੇ ਪਿੰਡਾਂ ਵਿੱਚ ਦੀ। ਤੇ ਹੁਣ ਚੱਲਦੇ ਹਾਂ ਆਪਾਂ। ਤੇ ਇਸ ਵਾਰ ਆਪਣੇ ਨਾਲ ਮੋਟਰਸਾਈਕਲ ਇਹੀ ਜਿਹੜਾ honda ਗਾ, ਇਹਦੀ ਸਰਵਿਸ ਸੁਰਵਿਸ ਕਰਵਾਤੀ ਸੀ ਵਧੀਆ। ਤੇ ਬੈਗ ਆਪਣੇ ਕੋਲ ਥੋੜ੍ਹਾ ਹੀ ਸਮਾਨ, ਬਾਹਲਾ ਬੈਗ ਆਪਾਂ ਸਮਾਨ ਲੈ ਕੇ ਨਹੀਂ ਆਉਂਦੇ, ਜਿੰਨੀ ਕੁ ਆਪਾਂ ਨੂੰ ਲੋੜ ਸੀਗੀ, ਦੋ ਤਿੰਨ ਵਾਰ ਟੀ-ਸ਼ਰਟਾਂ ਜੀਆਂ, ਲੋਅਰਾਂ ਜੀਆਂ, ਉਹ ਆਪਾਂ ਲੈ ਕੇ ਚੱਲਾਂਗੇ। ਤੇ ਆਹ ਛੋਟੇ ਬੈਗ 'ਚ ਆਪਣਾ ਥੋੜ੍ਹਾ ਮੋਟਾ ਸਮਾਨ ਹੁੰਦਾ ਜਿਹੜਾ ਅਸੈਸਰੀ ਵਗੈਰਾ ਹੁੰਦੀ ਹੈਗੀ। ਤੇ ਗਲਵਜ਼ ਵਗੈਰਾ ਲਿਆਂਦੇ ਸੀ, ਗਲਵਜ਼ ਵੀ ਬਹੁਤ ਜ਼ਰੂਰੀ ਸੀ ਮੋਟਰਸਾਈਕਲ 'ਤੇ ਕਿਉਂਕਿ ਸੱਟ ਫੇਟ ਕਈ ਵਾਰੀ ਵੱਜਦੀ ਹੈਗੀ ਤੇ ਇਹਦਾ ਬਹੁਤ ਜ਼ਰੂਰੀ ਸੀਗੇ। ਤੇ ਇੱਕ ਆਪਾਂ ਰਾਈਡਿੰਗ ਜੈਕਟ ਲੈ ਲਈ ਸੀ ਇਹਦੇ ਲਈ। ਤੇ ਹੁਣ ਆਪਾਂ ਚੱਲਦੇ ਹਾਂ ਤੇ ਅੱਗੇ ਮਿਲਦੇ ਹਾਂ। ਲਓ ਜੀ, ਹੁਣ ਪਾ ਲਿਆ ਆਪਾਂ ਚੱਲੇ ਜੀ ਪਿੰਡ ਤੋਂ ਬਰਨਾਲਾ। ਬਰਨਾਲੇ ਤੋਂ ਆਪਾਂ ਚੱਲਾਂਗੇ ਉਹੀ ਰਸਤਾ ਜਿਹੜਾ ਰਾਏਕੋਟ ਵਿੱਚ ਦੀ ਜਾਣਾ ਤਾਂ ਰਾਏਕੋਟ ਵਿੱਚ ਦੀ ਜਾ ਸਕਦੇ ਆ ਤੇ ਹੋਰ ਪਿੰਡਾਂ ਵਿੱਚ ਵੀ ਜਾ ਸਕਦੇ ਆਪਾਂ। ਬਸ ਜਾਣਾ ਆਪਾਂ ਮੇਨ ਇਹ ਆ ਵੀ ਆਪਾਂ ਕੀਰਤਪੁਰ ਸਾਹਿਬ ਵਾਲਾ ਰਸਤੇ ਜਾਣਾ ਆਪਾਂ ਗਾ। ਤੇ ਉੱਥੋਂ mandi ਚੱਲਾਂਗੇ, ਸੁੰਦਰਨਗਰ mandi, ਤੇ mandi ਤੋਂ ਬਾਅਦ ਆਪਾਂ ਚੱਲਾਂਗੇ barotvalley। ਜਿਹੜੇ ਨਵੇਂ ਵੀਰ ਆਪਣੀ ਵੀਡੀਓ ਦੇਖ ਰਹੇ ਨੇ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਪਾਂ ਬਜਟ ਦੇ ਵਿੱਚ ਘੁੰਮਦੇ ਹੁੰਦੇ ਆ। ਇੱਕ ਬਸ ਜਿਵੇਂ ਹਰੇਕ ਬੰਦਾ ਸੋਚਦਾ ਨਾ ਪਿੰਡਾਂ ਵਾਲਾ ਵੀ ਆਪਾਂ ਯਾਰ ਘੱਟ ਤੋਂ ਘੱਟ ਪੈਸੇ 'ਚ ਵੱਧ ਤੋਂ ਵੱਧ ਚੀਜ਼ਾਂ ਦੇਖੀਏ, ਆਪਾਂ ਉਸ ਹਿਸਾਬ ਨਾਲ ਘੁੰਮਦੇ ਹੁੰਦੇ ਆ। ਤੇ ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਵੀ ਜਿਹੜੇ ਆਪਣੇ ਵਰਗੇ ਹੁੰਦੇ ਨੇ ਵੀਰ ਘੱਟ ਤੋਂ ਘੱਟ ਖਰਚੇ 'ਚ ਫੈਮਿਲੀ ਨਾਲ ਹਨਾ ਘੁੰਮ ਸਕਣ, ਤਾਂ ਉੱਦਾਂ ਦੇ ਆਪਾਂ ਵੀਡੀਓ ਬਲੌਗ ਬਣਾਉਂਦੇ ਹੁੰਦੇ ਆ। ਤੇ ਆਪਣੇ ਚੈਨਲ 'ਤੇ ਸਾਰੀਆਂ ਉਹ ਵੀਡੀਓ ਪਈਆਂ ਨੇ ਉੱਦਾਂ ਦੀਆਂ, ਜਿੰਨੇ ਵੀ ਆਪਾਂ ਮਤਲਬ ਬਜਟ ਦੇ ਵਿੱਚ ਘੁੰਮੇ ਹੋਏ ਆ, ਉਹ ਸਾਰੀਆਂ ਵੀਡੀਓ ਆਪਣੇ ਚੈਨਲ 'ਤੇ ਪਈਆਂ ਨੇ ਤੇ ਉਹ ਜ਼ਰੂਰ ਜਾ ਕੇ ਚੈੱਕ ਕਰ ਸਕਦੇ ਨੇ ਵੀਡੀਓ। ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸਵਾਦ ਆਊਗਾ। ਇਸ ਤੋਂ ਬਾਅਦ ਆਪਣਾ ਇੱਕ ਹੋਰ ਛੋਟਾ ਟੂਰ ਰੈਡੀ ਹੈਗਾ, ਫਿਰ ਆਪਾਂ ਇਸ ਵਾਰ ਫਿਰ ਸ੍ਰੀ ਹੇਮਕੁੰਟ ਸਾਹਿਬ ਦਾ ਵੀ ਟੂਰ ਆਪਣਾ ਰੈਡੀ ਹੈਗਾ, ਉਹੀ ਆਪਣੇ ਸੰਗੀ ਸਾਥੀ ਜਾਣਗੇ ਜਿਹੜੇ ਆਪਣੇ ਹਰ ਵਾਰੀ ਜਾਂਦੇ ਹੁੰਦੇ ਅਸੀਂ। ਤੇ ਮਤਲਬ ਕੰਟੀਨਿਊ ਹੁਣ ਆਪਾਂ ਸਫ਼ਰਾਂ 'ਤੇ ਹੀ ਆ। ਚਲੋ ਜੀ, 13,000 ਦਾ ਪਾਉਂਦੇ ਆ ਕਿਉਂਕਿ ਇਹਦੀ ਹੈਗੀ 14 ਲੀਟਰ ਦੀ ਟੈਂਕੀ, ਤੇ 1000 ਨਾਲ ਇੱਧਰ ਹੀ ਆ ਗਿਆ, ਆ ਗਿਆ।
1000 ਦਾ ਪਵਾ ਲਿਆ ਤੇਲ ਤੇ ਤੇਲ ਆ ਗਿਆ ਆਪਣਾ 10.42 ਲੀਟਰ, 10 ਲੀਟਰ। ਤੇ ਇਹਨਾਂ ਦਾ 1 ਰੁਪਈਆ ਸਸਤਾ ਜੀਓ ਵਾਲਿਆਂ ਦਾ, ਸਕੀਮ ਚੱਲੀ ਜਾਂਦੀ ਹੈ। ਟੈਂਕੀ ਦੇ ਨਿਸ਼ਾਨ ਦਿਖਾਤੇ ਫੁੱਲ ਦੇ। ਜਿਪਸੀ ਲੋਕ ਵਿਚਾਰੇ। ਸਵੇਰੇ ਆਪਾਂ ਰੋਟੀ ਪਾਣੀ ਛਕ ਕੇ ਆ ਗਏ ਸੀਗੇ, ਚਾਹ ਪਾਣੀ ਪੀ ਲਿਆ ਸੀ। ਉਹ ਦੇਖ ਮੂਹਰੇ ਰੋਕ ਤਾ ਪਤੰਦਰ ਨੇ। ਤੇ ਆਪਾਂ ਹੁਣ ਜੇ ਪਾਇਲ ਦੇ ਵਿੱਚ ਪਹੁੰਚਣ ਵਾਲੇ ਆ ਤੇ ਇਸ ਤੋਂ ਬਾਅਦ ਸਮਰਾਲਾ ਆਊਗਾ, ਸਮਰਾਲੇ ਤੋਂ ਬਾਅਦ ਰੋਪੜ ਆਊਗਾ। ਇੱਕ ਆਪਣਾ ਕੰਮ ਹੋਰ ਕਰਨ ਵਾਲਾ, ਇੱਥੋਂ ਨਾ ਮੈਂ ਪੋਲਿਊਸ਼ਨ ਕਰਾਉਣਾ ਗਾ ਮੋਟਰਸਾਈਕਲ ਦਾ। ਬਾਹਲੇ ਲੋਕ ਚਲਾਉਂਦੇ ਨੇ ਯਾਰ, ਆਹੀ ਰੋਕਿਆ ਇੱਥੇ। ਉੱਥੇ ਪਿੱਛੇ ਹੈ ਨਹੀਂ ਦੁਕਾਨ, ਖੁੱਲੀ ਨਹੀਂ ਸੀ ਕੋਈ। ਨਿਗਾਹ ਮਾਰਦੇ ਜੇ ਪ੍ਰਦੂਸ਼ਣ ਵਾਲਾ ਹੋਇਆ ਕੋਈ ਪ੍ਰਦੂਸ਼ਣ ਕਰਵਾ ਲਈਏ। ਤੇ ਤੁਸੀਂ ਹਾਲਤ ਦੇਖ ਹੀ ਸਕਦੇ ਹੋ ਸਾਹਮਣੇ, ਤੂੜੀ ਦੀਆਂ ਮਸ਼ੀਨਾਂ ਚੱਲੀ ਜਾਂਦੀਆਂ ਨੇ, ਤੂੜੀ ਦੀਆਂ ਮਸ਼ੀਨਾਂ ਚੱਲੀ ਜਾਂਦੀਆਂ ਨੇ ਤੇ ਗਰਦ ਉੱਡੀ ਜਾਂਦੀ ਆ ਤੇ ਲੋਕ ਗਰਦ ਉਠਾਈ ਜਾਂਦੇ ਨੇ। ਇੱਕ ਤਾਂ ਆਪਾਂ ਪਹਿਲਾਂ ਜਿਹੜਾ ਮੇਨ ਕੰਮ ਕਰਨਾ ਉਹ ਇਹ ਆ ਵੀ ਆਪਾਂ ਇੱਥੋਂ ਪੋਲਿਊਸ਼ਨ ਕਰਾਉਣਾ ਗਾ, ਕਿਉਂਕਿ himachal 'ਚ ਐਂਟਰ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਉਹ ਕਰਵਾ ਲਈਏ ਕੰਮ, ਬੈਸਟ ਹੈਗਾ। ਰੋਪੜ ਤਕਰੀਬਨ ਇੱਥੋਂ ਸਾਰਾ 15 ਕਿਲੋਮੀਟਰ ਦੇ ਆਸ-ਪਾਸ ਹੈਗਾ ਤੇ ਮੋਟਰਸਾਈਕਲ ਚੱਲ ਗਿਆ ਪੂਰਾ 131 ਕਿਲੋਮੀਟਰ ਘਰ ਤੋਂ। ਮਤਲਬ ਮੈਂ ਪੂਰਾ ਘਰੇ ਰੀਸੈਟ ਕਰਕੇ ਆਇਆ ਸੀਗਾ ਟ੍ਰਿਪ ਵੀ ਕਿੰਨਾ ਦੇਖਣਾ ਹੈਗਾ ਵੀ ਕਿੰਨਾ ਚੱਲੂਗਾ। ਪੂਰਾ 131 ਕਿਲੋਮੀਟਰ ਚੱਲ ਗਿਆ ਹੁਣ ਤੱਕ ਮੋਟਰਸਾਈਕਲ। ਆਪਾਂ ਕਿਤੇ ਨਹੀਂ ਖੜੇ, ਬਿਨਾਂ ਖੜੇ ਚੱਲੇ ਆ ਰਹੇ ਆ। ਤੇ ਟਾਈਮ ਹੋ ਗਿਆ 9:30 ਦਾ, 3 ਘੰਟੇ ਲੱਗ ਗਏ ਆਪਾਂ ਨੂੰ। ਬਾਈ ਕੋਲ ਖਾਂਦੇ ਮੈਂ ਕੁਲਚਾ। ਇੱਥੋਂ ਤਕਰੀਬਨ ਹੈਗੀ ਆ ਬਾਟ ਮਨਾਲੀ ਦੀ ਹੈਗੀ ਆ 240 ਕਿਲੋਮੀਟਰ ਤੇ ਆਪਾਂ ਅਨੰਦਪੁਰ ਸਾਹਿਬ ਰੋਡ ਤੇ ਖੜੇ ਆਂਗੇ। ਤੇ ਮੋਟਰਸਾਈਕਲ ਥੋੜਾ ਦਿੰਦੇ ਆਰਾਮ, ਫਿਰ ਕੁਲਚਾ ਵਗੈਰਾ ਖਾਂਦੇ ਆ ਤੇ ਇੱਥੋਂ ਕਰਾਉਣੇ ਆ ਪੋਲਿਊਸ਼ਨ ਵਗੈਰਾ। ਪੋਲਿਊਸ਼ਨ ਵਗੈਰਾ ਕਰਾ ਕੇ ਫਿਰ ਆਪਾਂ ਅੱਗੇ ਚੱਲਦੇ ਆ। ਚਣਿਆਂ ਵਾਲਾ ਕੁਲਚਾ, ਇਹਦੇ ਵਿੱਚ ਆ ਪਾਈ ਹੋਈ ਹੈ ਸਮਾਨ ਵਗੈਰਾ, ਦੋ ਡਬਲ ਰੋਟੀਆਂ। ਪ੍ਰਦੂਸ਼ਣ ਆਪਣਾ ਕਰਾ ਲਿਆ ਮੋਟਰਸਾਈਕਲ ਦਾ ਤੇ ਪ੍ਰਦੂਸ਼ਣ ਦੇ ਬਾਈ ਨੇ ਦਿੱਤੇ ਨੇ 50 ਰੁਪਈਏ। ਹੁਣ ਆਪਾਂ ਸਿਕਿਉਰ ਆ ਥੋੜ੍ਹੇ ਜਿਹੇ, ਇਹਨੂੰ ਪਾਉਣੇ ਆ ਜੇਬ 'ਚ ਤੇ ਹੁਣ ਆਪਾਂ ਚੱਲਦੇ ਆ ਅੱਗੇ ਵੱਲ, mandi ਵੱਲ। ਲਓ ਜੀ, ਆਪਾਂ ਹੁਣ himachal 'ਚ ਹੋ ਚੁੱਕੇ ਆ ਐਂਟਰ। ਮੋਟਰਸਾਈਕਲ ਇੱਥੇ ਦੂਜੇ ਗੇਅਰ 'ਚ ਹੀ ਆਇਆ।
ਆ ਜਿਹੜਾ ਆਪਾਂ ਏਰੀਏ 'ਚ ਖੜੇ ਆ ਇੱਥੇ, ਇੱਥੋਂ ਹੈਗਾ ਮਨਾਲੀ 165 ਕਿਲੋਮੀਟਰ ਤੇ ਕੁੱਲੂ ਵੀ ਇੱਧਰ ਹੈਗਾ। ਉਹ ਸਾਹਮਣੇ ਹੈਗਾ ਸ਼ਿਮਲੇ ਨੂੰ ਜਿਹੜਾ ਜਾਂਦਾ ਰਾਹ ਉਧਰ, ਉਹ ਹੈਗਾ 80-85 ਕਿਲੋਮੀਟਰ ਦੇ ਆਸ-ਪਾਸ ਆ। ਤੇ ਜਿਹੜੀ ਆਪਣੀ ਬਾਟ ਰਹਿੰਦੀ ਆ ਉਹ ਹੈਗੀ 130 ਕਿਲੋਮੀਟਰ ਦੇ ਆਸ-ਪਾਸ। mandi ਜਾਵਾਂਗੇ ਤੇ mandi ਤੋਂ ਆਪਾਂ barotvalley ਚੱਲਾਂਗੇ। ਚੜਾਈ ਹੁਣ ਪਹਿਲੇ ਦੂਜੇ ਗੇਅਰ 'ਚ ਜਾਊ ਮੋਟਰਸਾਈਕਲ ਤੇ ਚੱਲਦੇ ਆਂ ਭਾਈ ਹੌਲੀ ਹੌਲੀ ਫਿਰ। ਥੋੜੀ ਦੂਰ ਆ ਕੇ ਆਪਾਂ ਇੱਥੇ ਪੀਂਦੇ ਹਾਂ ਗੰਨੇ ਦਾ ਜੂਸ, ਕਿਉਂਕਿ ਪਹਿਲਾਂ ਕੁਲਚਾ ਜਿਹਾ ਖਾਇਆ, ਉਹਦੇ ਨਾਲ ਤੇਹ ਲੱਗਣ ਲੱਗ ਗਈ। ਗੰਨੇ ਦਾ ਜੂਸ ਬੜਾ ਸਵਾਦ ਆ ਭਾਈ। ਤਕਰੀਬਨ ਤਕਰੀਬਨ ਆਪਾਂ 250 ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ ਪਿੰਡ ਤੋਂ, ਉਹ ਵੀ ਸੁੰਦਰ ਨਗਰ ਤੱਕ। ਤੇ ਹੁਣ ਆਪਾਂ ਸੁੰਦਰ ਨਗਰ ਆ ਤੇ ਸੁੰਦਰ ਨਗਰ ਤੋਂ mandi ਨਾਲ ਹੀ ਆ, ਬਾਹਲੀ ਦੂਰ ਨਹੀਂ ਹੈਗੀ। ਉਹਦਾ ਬਾਹਲਾ ਬੁਰਾ ਹਾਲ ਹੈ ਤੇ ਵਿਚਾਰਿਆਂ ਦਾ, ਨਿੱਕੇ ਨਿੱਕੇ ਓਏ ਹਾਏ ਲੱਗਦਾ ਸੱਟ ਖਾਣਗੇ। ਤੇ ਫਿਰ ਆ ਗਏ ਆਪਾਂ ਅੱਜ ਤਾਂ ਉਹ ਘੁਮਾ ਕੇ ਮੋੜਨ ਦਾ ਫਾਇਦਾ, ਪੁਲਿਸ ਵਾਲੇ ਖੜੇ ਹੁੰਦੇ ਕਈ ਵਾਰੀ। ਲਓ ਜੀ, ਪਾਲਮਪੁਰ ਹੈਗਾ 94 ਕਿਲੋਮੀਟਰ, ਪਠਾਨਕੋਟ ਹੈਗਾ 208 ਕਿਲੋਮੀਟਰ ਤੇ ਜੋਗਿੰਦਰ ਨਗਰ ਹੈਗਾ 54 ਕਿਲੋਮੀਟਰ। ਜਿਹੜੀ ਆਪਾਂ ਲੋਕੇਸ਼ਨ ਜਾਣਾ ਉਹ ਹੈਗੀ ਆ barotvalley। barotvalley ਆਹ ਰਾਹ ਤੇ ਵੀ ਕਦੇ ਆਉਣਾ ਸੀਗਾ, ਜਿਹੜਾ ਕਿਸਮਤ ਲਿਖਿਆ ਹੈਗਾ। ਇਹ ਧਰਮਸ਼ਾਲਾ ਰਾਹ ਮੈਂ ਕਈ ਵਾਰੀ ਸੋਚਦਾ ਹੁੰਦਾ ਸੀ ਵੀ ਯਾਰ ਧਰਮਸ਼ਾਲਾ ਨੂੰ ਇੱਧਰ ਦੀ ਕਿੱਧਰ ਦੀ ਜਾਂਦਾ ਉਹ ਰਾਹ। ਹੁਣ ਪਤਾ ਲੱਗਿਆ ਵੀ ਇਹ ਰਾਹ ਉਹੀ ਆ ਧਰਮਸ਼ਾਲਾ ਦਾ, ਜਿਹੜਾ ਪਲਾਨ ਬਣਾ ਕੇ ਆਏ ਸੀ ਆਪਾਂ, ਇੱਧਰ ਦੀ ਰਾਹ ਜਾਂਦਾ ਧਰਮਸ਼ਾਲਾ ਨੂੰ। ਇਸ ਸਮੇਂ ਆਪਾਂ ਜਿਹੜਾ ਨੈਸ਼ਨਲ ਹਾਈਵੇ ਆ 154 ਉਹਤੇ ਜਾ ਰਹੇ ਆ ਤੇ ਰੋਡ ਦੀ ਕੰਡੀਸ਼ਨ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਰੋਡ ਦੀ ਕੰਡੀਸ਼ਨ ਕੀ ਆ, ਕਿਉਂਕਿ ਸਿੰਗਲ ਰੋਡ ਆ। ਉਧਰੋਂ ਗੱਡੀ ਆ ਗਈ ਤੇ ਇੱਧਰੋਂ ਰੋਕਣਾ ਪੈਂਦਾ, ਇੱਧਰੋਂ ਗੱਡੀ ਉਹ ਜਿਵੇਂ ਸਾਹਮਣੇ ਗੱਡੀ ਵਾਲਾ ਜਾ ਰਿਹਾ ਉਹਨਾਂ ਦਾ ਉਹ ਰਾਹ ਦਿੰਦਾ ਗਾ। ਤੇ ਟੁੱਟੀ ਭੱਜੀ ਸੜਕ ਆ ਪੂਰੀ। ਜਿਵੇਂ ਜੀਪੀ ਦਾ ਰਸਤਾ ਦੇਖਿਆ ਜੇ ਆਪਾਂ ਜੀਪੀ ਵਾਲੇ vlog ਦੇ ਵਿੱਚ ਤੁਸੀਂ, ਉਵੇਂ ਹੀ ਉਹੋ ਜਿਹਾ ਰਸਤਾ ਹੈਗਾ ਇਹ ਪੂਰਾ।
ਤੇ ਦੂਜਾ ਤੀਜਾ ਗੇਅਰ, ਬਸ ਦੂਜਾ ਤੀਜਾ ਗੇਅਰ, 30-40 ਸਪੀਡ ਤੇ ਮੋਟਰਸਾਈਕਲ ਜਾਂਦਾ ਹੈ, ਕਿਉਂਕਿ ਰੋਡ ਜਮਾ ਸਿੰਗਲ ਹੈਗਾ ਤੇ ਚੜ੍ਹਾਈ ਵੀ ਕਾਫੀ ਪੈਂਦੀ ਆ। ਹੁਣ ਤਾਂ ਖੈਰ ਠੀਕ ਚੱਲੀ ਜਾਂਦਾ, ਪਰ ਇੱਕ ਲੱਖ ਚੜ੍ਹਾਈ ਕਾਫੀ ਆ ਜਾਂਦੀ ਹੈਗੀ ਕਿਤੇ ਕਿਤੇ ਤਾਂ। ਤੇ ਬੱਸਾਂ ਬੁੱਸਾਂ ਸਾਰੀਆਂ ਇੱਧਰ ਦੀਆਂ ਆਉਂਦੀਆਂ ਨੇ, ਜਿਹੜੀਆਂ ਪਠਾਨਕੋਟ ਤੋਂ ਆਪਣੇ punjab ਤੋਂ ਆਉਂਦੀਆਂ ਬੱਸਾਂ, ਉਹ ਸਾਰੀਆਂ ਇੱਧਰ ਦੀਆਂ ਆਉਂਦੀਆਂ ਨੇ। ਇਹ ਬੁਰਾ ਹਾਲ ਕੀਤਾ ਪਿਆ, ਰੋਡ ਦੀ ਕੰਡੀਸ਼ਨ ਬਾਹਲੀ ਖਰਾਬ ਆ। ਅੱਜ ਵੱਡੇ ਵੱਡੇ ਟਰਾਲੇ ਨੇ, ਕੰਮ ਚੱਲੀ ਜਾਂਦਾ, ਲੱਦੀ ਜਾਂਦੇ ਰੇਤੇ ਨਾਲ ਭਰ ਭਰ ਸਿੱਟੀ ਜਾਂਦੇ। ਜਿਹੜਾ mandi ਤੋਂ ਰਸਤਾ ਸੀਗਾ ਆਪਣਾ barotvalley ਵਾਲਾ, ਉਹ ਰਸਤਾ ਤੁਸੀਂ ਐਂ ਮੰਨ ਲਓ ਵੀ 15 ਕੁ ਕਿਲੋਮੀਟਰ ਦੇ ਆਸ-ਪਾਸ, 10-15 ਕਿਲੋਮੀਟਰ ਦੇ ਆਸ-ਪਾਸ ਉਹ ਖਰਾਬ ਸੀਗਾ ਤੇ ਬਾਕੀ ਰਸਤਾ ਐਵੇਂ ਆ, ਬਹੁਤ ਖੂਬਸੂਰਤ। ਕਿਆ ਬਾਤ ਹੈ। ਇਹ ਹੈ ਜੀ ਗੁੰਮਾ, ਪਿੰਡ ਦਾ ਨਾਮ ਹੈ ਗੁੰਮਾ, GUMMA।
barotvalley ਦੀ ਜੇ ਆਪਾਂ ਗੱਲ ਕਰੀਏ ਤਾਂ barotvalley ਕਾਫੀ ਖੂਬਸੂਰਤ ਆ। ਆਪਾਂ ਪਹੁੰਚ ਚੁੱਕੇ ਹਾਂ barotvalley ਤੇ ਇਹ ਸੀਗਾ ਰੋਡ barotvalley ਵਾਲਾ, ਤੇ ਉਧਰੋਂ ਜਿਹੜਾ ਰਸਤਾ ਆ ਰਿਹਾ ਇਹ ਆ ਰਿਹਾ mandi ਵੱਲੋਂ, ਜਿਹੜਾ ਰਸਤਾ mandi ਵਾਲਾ, ਤੇ ਇਹ ਸਾਰੀ ਹੈਗੀ barotvalley. ਇੱਥੇ barotvalley ਦੇ ਵਿੱਚ ਇੱਕ ਆ ਜਿਹੜੀ ਫਿਸ਼ ਫਾਰਮ ਇੱਥੇ ਜਿਹੜੇ ਮਸ਼ਹੂਰ ਨੇ ਨਾ, ਆਹ ਫਿਸ਼ ਫਾਰਮ ਨੇ, ਤੇ ਇਹਨਾਂ ਨੇ ਪਾਣੀ ਵਗੈਰਾ ਛੱਡੇ ਹੋਏ ਨੇ, ਪਾਣੀ ਥੱਲੇ ਜਾਈ ਜਾਂਦਾ। ਤੇ ਇੱਧਰ ਮੱਛੀਆਂ ਵਗੈਰਾ ਇਹਨਾਂ ਨੇ ਰੱਖੀਆਂ ਹੋਈਆਂ ਨੇ ਤੇ ਮੱਛੀ ਪਾਲਣ ਦਾ ਇਹ ਕੰਮ ਕਰਦੇ ਨੇ। ਤੇ ਉਹ ਸਾਹਮਣੇ ਛੋਟੀਆਂ ਛੋਟੀਆਂ ਮੱਛੀਆਂ ਇੱਧਰ ਛੋਟੀਆਂ ਨੇ, ਉੱਧਰ ਦੂਜੇ ਪਾਸੇ ਵੱਡੀਆਂ ਮੱਛੀਆਂ ਨੇ। ਤੇ ਉਹ ਪਿੱਛੇ ਉਹ ਮੱਛੀ ਫੜਨ ਲਈ ਹੈ, ਮਤਲਬ ਡੋਂਗੇ ਡੋਂਗੇ ਜਿਹੇ ਵੀ ਰੱਖੇ ਹੋਏ ਨੇ ਸਾਰੇ। ਇਹ ਸਾਰੇ ਮੱਛੀ ਫਾਰਮ ਨੇ। ਦੂਜੀ ਗੱਲ, ਉਹ ਜਿਹੜਾ ਸਾਹਮਣੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਉਹ ਹੈਗੇ ਰੈਸਟੋਰੈਂਟ ਵਗੈਰਾ, ਉੱਥੇ ਰੈਸਟੋਰੈਂਟ ਨੇ। ਤੇ ਆਹ ਹੈਗੇ ਕੈਂਪ ਸਾਈਟ, ਤੇ ਰਾਤ ਨੂੰ ਮਤਲਬ ਰਹਿਣਾ ਬਹਿਣਾ ਕਿਸੇ ਨੇ ਤੇ ਉਹ ਦਰਿਆ ਦੇ ਨਾਲ ਹੀ, ਨਦੀ ਦੇ ਨਾਲ ਉੱਥੇ ਕੈਂਪ ਲੱਗੇ ਹੋਏ ਨੇ ਤੇ ਉੱਥੇ ਰਹਿ ਸਕਦੇ ਨੇ। ਬਾਕੀ ਉਹਨਾਂ ਨੂੰ ਆਪਾਂ ਕਿਰਾਇਆ ਭਾੜਾ ਪੁੱਛਿਆ ਨਹੀਂ ਵੀ ਕੀ ਰੇਟ ਉਹਨਾਂ ਦਾ, ਉਹ ਆਪਾਂ ਜਾ ਕੇ ਗੱਲਬਾਤ ਕਰਾਂਗੇ। ਇਹ ਇਹਨਾਂ ਦੇ ਖੂਬਸੂਰਤ ਘਰ ਪਹਾੜੀ ਲੋਕਾਂ ਦੇ, ਬਾਕੀ ਖੂਬਸੂਰਤ ਹੈਗਾ barotvalley। ਤੇ ਜ਼ਿਆਦਾ ਮਤਲਬ ਇੱਥੇ ਦੇਖਣ ਨੂੰ ਕੋਈ ਹੈ ਨਹੀਂਗਾ, ਕਿਉਂਕਿ ਇੱਕ ਤਾਂ lapas waterfall ਹੈਗਾ ਤੇ ਇੱਕ barot ਡੈਮ ਆ, ਤੇ ਬਸ ਇੱਕ ਆਹ ਟਰੋਟ ਜਿਹੜਾ ਇਹ ਲਿਖਿਆ ਨਾਮ ਇਹਨਾਂ ਨੇ ਫਿਸ਼ ਫਾਰਮ ਹੈਗਾ। ਤੇ ਬਾਕੀ sukoon ਵਾਲਾ ਹੈਗਾ, ਜਗ੍ਹਾ ਬਹੁਤ ਸੋਹਣੀ ਹੈਗੀ। ਪਰ
ਆਪਾਂ ਨੇ ਪਹਿਲਾਂ ਟਰਾਈ ਕਰਾਂਗੇ ਵੀ ਆਪਾਂ lapas waterfall ਕਵਰ ਕਰੀਏ, ਕਿਉਂਕਿ lapas waterfall ਇੱਥੋਂ 2 ਕਿਲੋਮੀਟਰ ਤੋਂ ਮਤਲਬ ਸ਼ਾਰਟਕਟ ਹੈਗਾ। ਇਹ ਤੋਂ ਬਾਅਦ ਆਪਾਂ ਪੈਦਲ ਜਾਵਾਂਗੇ ਟਰੈਕਿੰਗ ਕਰਕੇ। ਤੇ ਸਵੇਰ ਦਾ ਬਸ ਇੱਕ ਅੱਧਾ ਕੁਲਚਾ ਜਿਹਾ ਖਾਧਾ ਹੈਗਾ, ਬਾਹਲਾ ਜ਼ਿਆਦਾ ਖਾਧਾ ਪੀਤਾ ਨਹੀਂ ਆਪਾਂ ਕੁਛ। ਤੇ ਐਂ ਵੀ lapas ਕਵਰ ਕਰਕੇ ਫਿਰ ਆਪਾਂ ਅੱਗੇ barotvalley ਵਾਲਾ ਜਿਹੜਾ ਇੱਥੋਂ ਹੈਗਾ 2-4 ਕਿਲੋਮੀਟਰ ਅੱਗੇ, ਉਹ ਆਪਾਂ ਜਾਵਾਂਗੇ। ਨਹੀਂ ਫਿਰ ਆਪਾਂ ਨੂੰ barotvalley ਜਾਣਾ ਪਊ ਪਹਿਲਾਂ ਤੇ ਵਾਪਸ ਫਿਰ ਆਪਾਂ ਨੂੰ lapas ਆਉਣਾ ਪਊਗਾ। ਤੇ ਹੁਣ ਆਪਾਂ lapas ਦੇ ਰਸਤੇ 'ਚ ਹੀ ਖੜ੍ਹੇ ਹਾਂ ਤੇ ਆਪਾਂ ਹੁਣ waterfall ਕਵਰ ਕਰਾਂਗੇ ਤੇ ਦੇਖਦੇ ਹਾਂ ਵਿਊ barotvalley ਦੇ। ਤੇ barotvalley ਬਾਕੀ ਖੂਬਸੂਰਤ ਆ, ਜਿਵੇਂ ਸੁਣਿਆ ਸੀ ਵੀ barotvalley ਦੇ ਵਿੱਚ ਕਹਿੰਦੇ ਹੁੰਦੇ ਵੀ ਸ਼ਾਂਤੀ ਹੈਗੀ, ਤਾਂ ਉੱਦਾਂ ਦੇ ਵਿਊ ਦੇਖਣ ਨੂੰ ਆਪਾਂ ਨੂੰ ਮਿਲਦੇ ਨੇ। ਤੇ ਚੱਲਦੇ ਆਂਗੇ ਆਪਾਂ lapas waterfall ਵੱਲ। ਹਾਂ, waterfall ਆਪਾਂ ਚੱਲਦੇ ਹਾਂ lapas waterfall ਤੇ। ਵੈਸੇ ਪਰ barotvalley ਦੇ ਵਿੱਚ ਜ਼ਿਆਦਾ ਲੋਕੇਸ਼ਨ ਹੈ ਨਹੀਂ ਦੇਖਣ ਨੂੰ, ਤੇ ਉਹਦੇ ਵਿੱਚ ਜਿਹੜੀ lapas waterfall ਵਾਲੀ ਲੋਕੇਸ਼ਨ ਆ ਉਹ ਆ ਗਈ, ਤੇ barot ਦਾ ਡੈਮ ਆਗਾ, ਤੇ ਬਾਕੀ ਇੱਥੇ ਟਰੈਕਿੰਗ ਕਰ ਸਕਦਾ। ਤੇ ਇੱਕ ਜਿਹੜੀ ਪਹਾੜੀ ਤੋਂ ਰਸਤਾ ਜਾਂਦਾ ਉਹ ਜਾਂਦਾ ਬੀਰ ਬਿਲਿੰਗ ਨੂੰ, ਆਪਾਂ ਉਧਰ ਚੱਲਾਂਗੇ ਬੀਰ ਬਿਲਿੰਗ ਨੂੰ। ਨਿਕਲਾਂਗੇ ਆਪਾਂ ਪਾਲਮਪੁਰ, ਪਾਲਮਪੁਰ ਤੋਂ ਆਪਾਂ ਚੱਲਾਂਗੇ ਧਰਮਸ਼ਾਲਾ। ਤੇ ਦੇਖਦੇ ਹਾਂ ਆਪਾਂ ਹੋਮ ਸਟੇ ਵਗੈਰਾ ਜੇ ਮਿਲ ਜੇ ਬਾਹਲਾ ਵਧੀਆ, ਜੇ ਹੋਮ ਸਟੇ ਨਾ ਮਿਲਿਆ ਤਾਂ ਆਪਾਂ ਨੂੰ ਮਜਬੂਰੀ ਬਸ ਫਿਰ ਕੈਂਪ ਜਿਹਾ ਲੈਣਾ ਪਊਗਾ। ਆਗੇ ਜਾਏਗੀ ਜੀ ਬਾਈਕ ਮੋਟਰਸਾਈਕਲ ਜਾਏਗਾ? ਓਕੇ। ਉਹ ਜਿਹੜਾ ਸਾਹਮਣੇ ਆਪਾਂ ਨੂੰ ਪਿੰਡ ਦਿਖ ਰਿਹਾ lapas, ਜਾਏਗੀ ਬਾਈਕ ਆਗੇ ਔਰ ਯਹੀਂ ਤੱਕ। ਚਲੋ ਜੀ, lapas ਦੇ ਵਿੱਚ ਆਪਾਂ ਨੂੰ ਆ ਬਾਈ ਮਿਲ ਗਿਆ, ਤੇ ਇਹ ਬਾਈ ਕਹਿੰਦਾ ਮੈਂ ਤੈਨੂੰ waterfall ਲੈ ਕੇ ਜਾਣਾਗਾ। ਤੇ ਇਹ ਹੈਗਾ lapas, ਜਿਹੜਾ ਇੱਥੋਂ ਦਾ lapas waterfall ਆ, ਇਹ lapas ਪਿੰਡ ਦੇ ਨਾਂ ਤੇ ਹੀ ਬਣਿਆ ਹੋਇਆ ਹੈਗਾ ਤੇ ਮਸ਼ਹੂਰ ਹੈਗਾ। ਤੇ ਇੱਥੇ ਆਪਾਂ ਉਹ ਉੱਥੇ ਸਾਹਮਣੇ ਮੋਟਰਸਾਈਕਲ ਲਾਤਾ ਸੀਗਾ, ਉਹ ਸਾਹਮਣੇ ਮੋਟਰਸਾਈਕਲ ਸਮਾਨ ਵੀ ਉਹਦੇ ਉੱਤੇ ਹੀ ਰੱਖਤਾ ਸੀਗਾ, ਤੇ ਤਾਂ ਕਰਕੇ ਵੀ ਆਪਾਂ ਹਜੇ ਜਗ੍ਹਾ ਲਈ ਨਹੀਂ ਹਜੇ ਜਿੱਥੇ ਰਹਿਣਾ ਗਾ। ਇਹ ਬਾਈ ਕਹਿੰਦੇ ਇੱਥੇ ਰੱਖ ਦੇ ਸਮਾਨ, ਕੋਈ ਚੱਕਰ ਨਹੀਂ, ਕੋਈ ਨਹੀਂ ਚੱਕਦਾ। ਆਪਾਂ ਨਾ ਅਸਲ ਚ ਆਈਂ ਲਿਬੜੇ ਤਿਬੜੇ ਜਿਹੇ ਆ ਗਏ, ਬਸ ਜਿਹੜੀ ਆਪਣਾ ਰਾਈਡਿੰਗ ਜੈਕਟ ਪਾਈ ਹੋਈ ਆ ਉਹਦੇ ਨਾਲ ਹੀ ਆ ਗਏ। ਤੇ ਉਹ ਬਾਈ ਕਹਿੰਦਾ ਮੈਨੂੰ, ਕਹਿੰਦਾ 150 ਰੁਪਏ ਦੇ ਦੀ ਫਿਰ ਘੁਮਾ ਲਿਆਉਂਗਾ। ਤੇ lapas waterfall ਤੇ ਇੱਧਰ ਆਪਾਂ ਚੱਲਦੇ ਹਾਂ ਤੇ ਉਹ ਮੂਹਰੇ ਲੋਕਲ ਤੁਰੇ ਜਾਂਦੇ ਨੇ ਬੁੜੀਆਂ ਦੀਆਂ, ਉਹਨਾਂ ਨੂੰ ਪੁੱਛਦੇ ਹਾਂ। ਤੇ ਦੋ ਤਿੰਨ ਰਾਹ ਜਾਂਦੇ ਨੇ, ਉਹ ਕਹਿੰਦਾ ਵੀ ਦੋ ਤਿੰਨ ਰਾਹ ਨੇ, ਤੇ ਦੇਖਦੇ ਹਾਂ ਕਿੰਨੀ ਕੁ ਬਾਟ ਆ ਗਈ। ਤਕਰੀਬਨ ਹੋਊਗਾ 500 600-700 ਮੀਟਰ ਦੇ ਆਸ-ਪਾਸ ਜਾਂ ਕਿਲੋਮੀਟਰ ਦੇ ਆਸ-ਪਾਸ। ਤੇ ਉੱਥੇ ਜਾ ਕੇ ਆਪਾਂ ਵਿਊ ਦੇਖਦੇ ਹਾਂ lapas waterfall ਦਾ। Waterfall ਦਾ ਰਸਤਾ ਬਹੁਤ ਖੂਬਸੂਰਤ ਆ, ਰਸਤਾ ਵੀ ਖੂਬਸੂਰਤ ਆ ਤੇ ਪਿੰਡ ਵੀ ਬਹੁਤ ਸੋਹਣਾ ਬਣਿਆ ਹੋਇਆ। ਚਾਰੇ ਪਾਸੇ ਦੇਖ ਲਓ ਹਰਿਆਲੀ ਹਰਿਆਲੀ ਆ, ਉਹ ਧੁਰ ਤੱਕ ਹਰਿਆਲੀ ਹਰਿਆਲੀ ਚਾਰੇ ਪਾਸੇ। ਤੇ ਨਿੱਕੀ ਜਿਹੀ ਪਗਡੰਡੀ ਜੀ ਆ ਬਸ, ਉਹ ਪਗਡੰਡੀ ਫੜ ਕੇ ਆਪਾਂ ਅੱਗੇ ਤੁਰੇ ਜਾਂਦੇ ਹਾਂ। ਆਹ ਕਾਹਦਾ ਖੜਕਾ ਹੋਈ ਜਾਂਦਾ। ਕਿਆ ਬਾਤ ਹੈ ਬਈ, ਨੇਚਰ ਦੇਖੋ ਕਿੰਨਾ ਸੋਹਣਾ ਹੈਗਾ ਇੱਥੇ, ਵਿਊ ਬਹੁਤ ਸੋਹਣਾ ਬਣਿਆ ਹੋਇਆ। ਕਿਆ ਬਾਤ ਹੈ, ਬੱਲੇ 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 ਬੱਲੇ। ਇੱਥੋਂ waterfall ਦੀ ਆਵਾਜ਼ ਸੁਣਨੀ ਆਪਾਂ ਨੂੰ ਸਟਾਰਟ ਹੋ ਗਈ, ਇਹਦਾ ਮਤਲਬ waterfall ਆਪਣੇ ਨੇੜੇ ਤੇੜੇ ਹੀ ਹੈ ਕਿਤੇ। ਇਹ ਹੈ ਜੀ lapas waterfall, ਸਾਰੀ ਥਕਾਵਟ ਲਾਤੀ ਇਹਨੇ। ਕਿਆ ਬਾਤ ਹੈ। ਬੂੰਦਾਂ ਇਹਦੀਆਂ ਉਧਰਲੇ ਪਾਸੇ ਪੈਂਦੀਆਂ ਨੇ, ਇੱਧਰ ਨਹੀਂ ਹੈਗਾ ਪਾਣੀ ਆਉਂਦਾ ਜਿੱਥੇ ਖੜਾ ਮੈਂ, ਉਧਰਲੇ ਪਾਸੇ ਪੈਂਦੀਆਂ ਨੇ। ਟੂਰਿਸਟ ਵੀ ਆਏ ਹੋਏ ਨੇ ਕਾਫੀ ਇੱਥੇ, ਆਹ ਗਰੁੱਪ ਵਾਲੇ ਆਏ ਹੋਏ ਨੇ ਗਰੁੱਪ 'ਚ। ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ ਉੱਥੇ ਵੀ, ਕਿਆ ਬਾਤ ਹੈ। ਇੱਥੇ ਨਾ ਅਸਲ ਵਿੱਚ ਕੈਫੇ ਕੂਫੇ ਬਣੇ ਹੋਏ ਨੇ ਤੇ ਉਹ ਕੁਰਸੀਆਂ ਉਹ ਲੱਗੀਆਂ ਪਈਆਂ ਨੇ ਸਾਹਮਣੇ ਵੀ। ਇੱਥੇ ਬੱਚਾ ਪਾਰਟੀ ਛਕੀ ਜਾਂਦੇ ਨੇ, ਮੈਗੀ ਮੂਗੀ ਮੋਮੋਜ਼ ਵਗੈਰਾ ਸਾਰਾ ਕੁਝ ਚੱਲਦਾ ਗਾ।
waterfall ਦੇਖਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਵਾਪਸ barot valley ਵੱਲ। ਚੜ੍ਹਾਈ ਕਾਫੀ ਸੀਗੀ ਹੈ ਨਾ, ਆਉਂਦੇ ਹੋਏ ਤਾਂ ਨੀਵਾਂ ਸੀਗਾ, ਜਦੋਂ ਹੁਣ ਚੜ੍ਹਦੇ ਜਾਂਦੇ ਆਪਾਂ ਤਾਂ ਨੂੰ ਤਾਂ ਜ਼ੋਰ ਲੱਗਦਾ ਕਿ ਸਿੱਧੀ ਚੜ੍ਹਾਈ ਜਾਵਾਂ। ਤੇ ਹੁਣ ਆਪਾਂ ਚੱਲਦੇ ਹਾਂ barot valley, ਤੇ barot valley ਆਪਾਂ ਵੀ ਠਹਿਰਨ ਦੀ ਜਗ੍ਹਾ ਦੇਖਦੇ ਹਾਂ ਤੇ ਅਗਲਾ ਪਲਾਨ ਬਣਾਉਂਦੇ ਹਾਂ। ਤੇ ਆਹ ਪੌੜੀਆਂ ਜਿਹੀਆਂ ਜਦੋਂ ਆਏ ਸੀ ਉਹ ਤਾਂ ਜਮਾਂ ਜ਼ੋਰ ਨਹੀਂ ਲੱਗਿਆ, ਭੱਜ ਕੇ ਆ ਗਏ। ਹੁਣ ਚੜ੍ਹਨ ਵੇਲੇ ਜ਼ੋਰ ਲੱਗਦਾ ਗਾ। ਸੋਹਣਾ ਗਾ, ਵਧੀਆ ਏਰੀਆ। ਜਿਵੇਂ ਆਪਾਂ ਗੱਲ ਕਰਦੇ ਸੀ ਨਾ waterfall ਦੀ, ਇੱਕ ਆਹ ਰਾਹ ਜਾਂਦਾ ਗਾ ਛੋਟਾ ਜਿਹਾ, ਇੱਧਰ ਦੀ ਜਾ ਕੇ ਐਂ ਘੁਮਾ ਕੇ ਇੱਧਰ ਦੀ ਫੇਰ ਲੈ ਆਉਂਦੇ ਨੇ ਉਹ। ਇੱਕ ਉਹ ਰਾਹ ਜਾਂਦਾ ਗਾ ਜਿੱਧਰ ਦੀ ਆਪਾਂ ਗਏ ਸੀਗੇ, ਤੇ ਇੱਕ ਉਹ ਪਰਲੇ ਪਾਸੇ ਰਾਹ ਜਾਂਦਾ ਪਿੱਛੇ ਦੀ। ਤੇ ਬਸ ਆਹ ਧਿਆਨ ਰੱਖਿਓ ਵੀ ਆਹ ਰਾਹ ਇੱਧਰ ਦੀ ਹੈਗਾ lapas waterfall ਵਾਲਾ, ਆਹ ਰਾਹ ਸੌਖਾ ਗਾ। lapas waterfall ਦੇ ਅੱਗੇ ਵੀ ਪਿੰਡ ਨੇ। ਉਹ ਸਾਹਮਣੇ ਜਿਹੜੀ ਆਪਾਂ ਨੂੰ ਬਰਫ਼ ਦਿਸ ਰਹੀ ਆ ਚਿੱਟੀ ਹੈ ਨਾ, ਉਹ ਬਰਫ਼ ਜੰਮੀ ਹੋਈ ਆ, ਤੇ ਉਹ ਸਾਹਮਣੇ ਇੱਕ ਪਿੰਡ ਦਿਸ ਰਿਹਾ। ਮਤਲਬ ਇਹ 2-3 ਕਿਲੋਮੀਟਰ ਦੇ ਆਸ-ਪਾਸ ਇਹ ਸਾਰੇ ਪਿੰਡ ਨੇ। ਤੇ ਆਹ ਤਾਂ ਪਿੰਡ ਹੈਗਾ ਹੀ ਹੈਗਾ lapas। ਜਿਹੜੇ ਇਹਨਾਂ ਦੇ ਪਹਾੜੀ ਲੋਕਾਂ ਦੇ ਘਰ ਹੁੰਦੇ ਨੇ, ਕਿੰਨੇ ਸੋਹਣੇ ਬਣਾਏ ਹੁੰਦੇ ਨੇ। ਆਹ ਲੱਕੜ ਦੇ ਘਰ ਨੇ, ਆਹ ਸਾਰੇ ਪੁਰਾਣੇ ਘਰ ਨੇ ਲੱਕੜ ਦੇ, ਟੂਟੀ ਟਾਟੀ ਲੱਗੀ ਹੋਈ ਆ। ਤੇ ਲੱਕੜਾਂ ਲੁੱਕੜਾਂ ਇਹ ਇੱਥੇ ਰੱਖਦੇ ਨੇ। ਠੰਡ ਦਾ ਜਿਹੜਾ ਵੀ ਬਾਲਣ ਬੁਲਣ ਹੁੰਦਾ ਸਾਰਾ ਸਾਂਭ ਕੇ ਰੱਖਦੇ ਨੇ। ਛੱਤਾਂ ਬਹੁਤ ਸੋਹਣੀਆਂ ਬਣੀਆਂ, ਲੱਕੜੀ ਦੀ ਛੱਤਾਂ ਨੇ। ਤੇ ਛੋਟੇ ਛੋਟੇ ਕਮਰੇ ਨੇ, ਇੰਨਾ ਘੈਂਟ ਬਣਾਏ ਹੋਏ ਨੇ। ਇਹ ਸਾਰਾ ਠੰਡ ਠੁੰਡ ਦਾ ਜਿਹੜਾ ਬਾਲਣ ਹੁੰਦਾ ਇਕੱਠਾ ਕਰਕੇ ਰੱਖ ਲੈਂਦੇ ਨੇ। ਥੱਲੇ ਪਸ਼ੂਆਂ ਦਾ, ਤਾਹਾਂ ਆਪਦੇ ਦਾ ਰਹਿਣ ਸਹਿਣ। ਸਾਰੇ ਨਿੱਕੇ ਨਿੱਕੇ ਇਕੱਠੇ ਨੇ ਘਰ ਨੇ ਸਾਰੇ। ਆਪਾਂ ਆਪਣੇ ਮੋਟਰਸਾਈਕਲ ਨੂੰ ਨਾ ਬੈਗ ਧਰ ਕੇ ਗੰਢ ਮਾਰ ਕੇ ਰੱਖ ਗਏ ਸੀ। ਵੈਸੇ ਤਾਂ ਕੋਈ ਛੇੜਦਾ ਨਹੀਂ ਹੁੰਦਾ, himachal ਦੇ ਲੋਕ ਇੰਨੇ ਮਤਲਬ ਇਮਾਨਦਾਰ ਬਹੁਤ ਨੇ, ਇਹ ਛੇੜਦਾ ਨਹੀਂਗਾ, ਪਰ ਬੈਗ ਚੱਕਣਾ ਔਖਾ ਸੀ ਨਾਲ, ਤਾਂ ਕਰਕੇ ਆਪਾਂ ਇੱਥੇ ਗੰਢ ਮਾਰ ਕੇ ਰੱਖ ਗਏ ਵੀ ਚੱਲ ਨਿਗਾਹ ਰਹਿੰਦਾ ਗਾ। ਉਹ ਸਾਹਮਣੇ ਦੁਕਾਨ ਵਾਲਾ ਕਹਿੰਦਾ ਸੀ, ਕਹਿੰਦਾ ਮੈਂ ਘੁਮਾ ਲਿਆਉਂਗਾ, 150 ਰੁਪਏ ਦੇ ਦੀ ਮੈਨੂੰ। ਪਾਟ ਨੇੜੇ ਸੀਗੀ ਸਾਰੀ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ barot valley ਵੱਲ। ਆ ਜਿਹੜੀ ਇਹਨਾਂ ਨੇ ਇੱਕ ਗੱਲ ਲਿਖ ਕੇ ਲਾਈ ਹੋਈ ਆ ਵੀ ਇੱਕ ਗੱਲ ਕभी ਨਾ ਭੁੱਲਿਓ, ਕਹਿੰਦੇ ਵੀ ਪਾਣੀ ਵਿਅਰਥ ਨਾ ਡੋਲਣ। ਪਰ ਆਪਣੇ ਲੋਕ ਨਹੀਂ ਹਟਦੇ punjab ਵਾਲੇ, ਇਹ ਤਾਂ ਪਾਣੀ ਦੀ ਬਹੁਤ ਕਦਰ ਕਰਦੇ himachal ਵਾਲੇ। ਜਿਹੜੇ ਆਪਾਂ ਕੈਂਪ ਦੀ ਗੱਲ ਕਰ ਰਹੇ ਸੀ ਉਹ ਆਹ ਵਾਲੇ ਕੈਂਪ ਨੇ, camping ਸਾਈਡ। ਤੇ ਉਹ ਸਾਹਮਣੇ ਦਰਿਆ ਗਾ, ਨਦੀ, uhl ਨਦੀ। ਤੇ ਇਹਨਾਂ ਨੇ ਜਿਹੜਾ ਕਿਰਾਇਆ ਕਹਿੰਦੇ ਸੀ, ਇਹ ਕਹਿੰਦੇ ਸੀ ਵੀ ਊਂ ਤਾਂ ਕਹਿੰਦਾ 1500 ਰੁਪਏ ਲੈਂਦੇ ਆ ਤੇ 4 ਬੈੱਡ ਹੁੰਦੇ ਨੇ। ਮੈਨੂੰ ਕਹਿੰਦਾ ਤੂੰ 800 ਰੁਪਏ ਦੇ ਦੀ। ਤੇ ਮੈਂ ਕਿਹਾ ਵੀ ਮੈਂ solo ਕਰਕੇ ਆ ਮਤਲਬ 2 ਬੈੱਡ ਹੋ ਗਏ ਤੇ ਨਹਾਉਣ ਲਈ ਜਗ੍ਹਾ ਹੈਗੀ ਆ ਵਧੀਆ, ਤੇ ਲਾਈਟ ਵਗੈਰਾ ਦਾ ਪ੍ਰਬੰਧ ਹੈਗਾ ਤੇ ਕੰਬਲ ਹੈਗੇ ਨੇ। ਤੇ 600 ਰੁਪਏ ਕਿਹਾ ਇਹਨੂੰ ਮੈਂ 600 ਰੁਪਏ ਦੇ ਵਿੱਚ ਐਡਜਸਟ ਕਰ ਦੇ। ਤੇ ਇੱਥੇ ਆਪਾਂ ਅੱਜ ਰਹਿੰਦੇ ਆ ਫਿਰ।
ਲੈਂਦੇ ਹਾਂ ਕੁਦਰਤ ਦੇ ਨਜ਼ਾਰੇ ਨਦੀ ਦੇ ਕਿਨਾਰੇ। ਆਹ ਬਾਈ ਦੀ ਆ ਉਹ camping site barot. ਤੇ ਇਹਦੇ ਕੋਲ ਖਾਣ ਪੀਣ ਦਾ ਵੀ ਹੈਗਾ ਸਾਰਾ ਸਮਾਨ। ਤੇ ਮੋਟਰਸਾਈਕਲ ਲਾ ਤੇ ਆਪਾਂ ਇੱਥੇ, ਤੇ ਉਹ ਖੜਾ ਚੋਬਰ, ਕਹਿੰਦਾ ਉਹ ਥੱਲੇ ਵਗ ਜਾ, ਕਹਿੰਦਾ ਕੋਈ ਚੱਕਰ ਨਹੀਂ। ਤੇ ਆਪਾਂ ਨੂੰ ਐਂਟਰੀ ਵਗੈਰਾ ਕਰਾ ਕੇ ਰੈਸਟ ਕਰਦੇ ਆ ਹੁਣ। ਵਧੀਆ ਲੋਕੇਸ਼ਨ ਆ ਪੂਰੀ। ਖਾਣ ਪੀਣ ਦਾ ਸਮਾਨ ਬਾਈ ਕੋਲ ਪੂਰਾ ਰੱਖਿਆ ਹੋਇਆ ਹੈਗਾ, ਕੋਲਡ ਡਰਿੰਕ ਵਗੈਰਾ, ਖਾਣ ਪੀਣ ਦਾ ਸਮਾਨ ਸਾਰਾ ਰੱਖਿਆ ਹੋਇਆ ਬਾਈ ਕੋਲੇ ਪੂਰਾ ਵਧੀਆ ਹੈ। ਬ੍ਰੇਕਫਾਸਟ, ਸ਼ੇਕਸ, ਟੋਸਟ ਵਗੈਰਾ, ਚਾਈਨੀਜ਼ ਸੂਪ, ਸਾਰਾ ਕੁਝ ਦੇਖਣ ਨੂੰ ਮਿਲ ਜਾਂਦਾ ਖਾਣ ਨੂੰ। ਤੇ ਲੋਕੇਸ਼ਨ ਵੀ ਬਹੁਤ ਸੋਹਣੀ ਬਣੀ ਹੋਈ ਹੈ ਬਾਈ ਦੀ, ਬਹੁਤ ਘੈਂਟ ਲੋਕੇਸ਼ਨ ਹੈਗੀ। ਇੱਥੇ ਨੇ ਇਹਨਾਂ ਕੋਲੇ ਆਹ ਟੈਂਟ ਵੀ ਹੈਗੇ ਨੇ ਤੇ ਦੋ ਟੈਂਟ ਲੱਗੇ ਹੋਏ ਨੇ। ਇਹ ਵੈਸੇ ਰਿਜ਼ਰਵ ਹੋਏ ਹੋਏ ਨੇ ਤੇ ਜਿਹਦੇ ਵਿੱਚ ਆਪਾਂ ਰਹਿੰਦੇ ਆ ਉਹ ਸਾਹਮਣੇ ਲੱਗਾ। ਤੇ ਆਹ ਵਾਲੇ ਟੈਂਟ ਵੀ ਹੈਗੇ ਨੇ। ਫਿਲਹਾਲ ਮੈਨੂੰ ਪੁੱਛਿਆ ਸੀ ਵੀ ਆਹ ਟੈਂਟ ਦੇ ਦੇ ਜੇ ਹੈਗਾ, ਇਹ ਕਹਿੰਦਾ ਵੀ ਬੁੱਕ ਨੇ ਤਾਂ ਪਹਿਲਾਂ ਹੀ, ਦੋ ਹੀ ਰੱਖੇ ਹੋਏ ਟੈਂਟ ਇਹਦੇ ਕੋਲੇ। ਹੁਣ ਆਪਾਂ ਚੱਲਦੇ ਆਂ river ਕੋਲ ਤੇ river ਕੋਲੇ ਬਹਿਣੇ ਆ 10 ਮਿੰਟ। ਜਿਹੜੇ ਕੰਮ ਲਈ ਆਏ ਆ sukoon ਲੱਭਣ ਲਈ, ਉਹ ਆਪਾਂ sukoon ਲੱਭ ਲਈਏ। ਆਹ ਵਾਲਾ ਜਾਂਦਾ ਰਸਤਾ river ਲਈ। uhl ਨਦੀ ਤੇ ਪਾਣੀ ਹੈਗਾ ਤੇਜ਼। ਇੱਥੇ ਆਪਾਂ ਬਹਿਣੇ 10-15 ਮਿੰਟ ਆਰਾਮ ਕਰਦੇ ਆ, ਰੈਸਟ ਕਰਾਂਗੇ। ਤੇ ਉਹ ਪਰਲੇ ਪਾਸੇ ਵੀ ਆਪਾਂ ਜਾ ਸਕਦੇ ਆ ਟੱਪ ਕੇ, ਇੱਧਰ ਵੀ ਰਸਤਾ ਬਣਿਆ ਹੋਇਆ। ਪਰਲੇ ਪਾਸੇ ਜਾ ਕੇ ਉਹ ਉੱਪਰ ਨਾ ਘਰ ਨੇ, ਜਿਵੇਂ ਉਹ ਘਰ ਦਿਸੀ ਜਾਂਦੇ ਨੇ ਨਾ ਆਪਾਂ ਨੂੰ, ਪਿੰਡ ਨੇ ਉਹ, ਤੇ ਉਧਰ ਹੀ ਰਸਤਾ ਬਣਿਆ ਹੋਇਆ ਸਪੈਸ਼ਲ। ਤੇ ਉਹ ਜਿਵੇਂ ਉਹ ਬੁੜੀਆਂ ਜਾ ਰਹੀਆਂ ਨੇ ਉੱਥੇ, ਉਹ ਜਾ ਰਹੇ ਨੇ, ਜਾ ਸਕਦੇ ਆ। ਤੇ ਫਿਲਹਾਲ ਦੀ ਘੜੀ ਆਪਾਂ ਬਹਿਣੇ ਆ ਇੱਥੇ ਤੇ ਰੈਸਟ ਕਰਦੇ ਆ।
Lighten up, take me on your magic river. Tell me all your dreams align. Sign me up and tell me about the people that you know who are trying to feel alive.
ਸਵੇਰ ਦੇ ਆਪਾਂ ਪਿੰਡ ਤੋਂ ਚੱਲੇ ਸੀਗੇ barotvalley ਤੱਕ, ਤੇ barotvalley ਤੱਕ ਮੋਟਰਸਾਈਕਲ ਆਪਣਾ ਚੱਲੇਗਾ ਤਕਰੀਬਨ 350 ਕਿਲੋਮੀਟਰ।
ਤੇ barot valley ਦੇ ਵਿੱਚ ਜਿਹੜੀਆਂ ਲੋਕੇਸ਼ਨਾਂ, ਜਿਵੇਂ ਆਪਾਂ ਦੱਸਿਆ ਹੈਗਾ ਨਾ ਵੀ ਚਾਰ ਕੁ ਲੋਕੇਸ਼ਨਾਂ ਨੇ, ਤੇ ਜੇ ਆਪਾਂ ਮਤਲਬ ਕਈ ਵਾਰੀ YouTube search ਕਰਨ ਲੱਗੇ ਤਾਂ ਲੋਕ ਬਾਹਲਾ ਕੁਛ ਐਡ ਆਨ ਕਰਕੇ ਦੱਸਣ ਲੱਗ ਜਾਂਦੇ ਨੇ, ਵੀ ਉਹ ਬੀਰ ਬਿਲਿੰਗ ਵਾਲੇ ਰਸਤੇ ਜਿਹੜੀਆਂ ਚੀਜ਼ਾਂ ਨੇ ਨਾ, ਉਹ ਵੀ ਦੱਸਣ ਲੱਗ ਜਾਂਦੇ ਨੇ। ਜਿਹਦੇ ਮਤਲਬ ਜਿਵੇਂ barot valley ਆਉਣਾ ਬੰਦੇ ਨੇ ਤਾਂ barot valley ਹੀ ਚਾਰ ਚੀਜ਼ਾਂ ਹੀ ਨੇ, ਤਾਂ 2 ਦਿਨ ਬਹੁਤ ਹੁੰਦੇ ਨੇ। ਇੱਕ ਦਿਨ ਇੱਥੇ ਬੰਦਾ ਸ਼ਾਂਤੀ ਨਾਲ, ਜਿਵੇਂ river ਕੋਲੇ ਬੈਠੇ ਆਪਾਂ, ਇੱਥੇ ਬਹਿ ਕੇ ਆਪਣਾ ਸ਼ਾਂਤੀ ਨਾਲ ਆਨੰਦ ਲੈ ਸਕਦਾ ਗਾ ਹਨਾ, ਤੇ camping ਵਗੈਰਾ ਕਰ ਸਕਦੇ ਨੇ। ਤੇ lapas waterfall ਹੈਗਾ ਗਾ ਤੇ barot ਡੈਮ ਆ। ਇਹ ਆਪਣਾ barot ਡੈਮ ਦੇਖਣਾ ਰਹਿ ਗਿਆ, ਉਹ ਆਪਾਂ ਨਾ ਸਵੇਰੇ ਦੇਖਾਂਗੇ, ਕਿਉਂਕਿ ਆਪਾਂ ਨੂੰ 4 ਕਿਲੋਮੀਟਰ ਅੱਗੇ ਜਾਣਾ ਪੈਣਾ ਗਾ ਤੇ 4 ਕਿਲੋਮੀਟਰ ਫਿਰ ਵਾਪਸ ਆਉਣਾ ਪੈਣਾ ਗਾ, ਤੇ ਤਾਂ ਕਰਕੇ ਆਪਾਂ ਉਹਨੂੰ ਸਵੇਰੇ ਦੇਖਾਂਗੇ ਜਾਂਦੇ ਹੋਏ ਬੀਰ ਬਿਲਿੰਗ ਵਾਲੀ ਸਾਈਡ। ਤੇ 2 ਦਿਨ ਬਹੁਤ ਹੁੰਦੇ ਨੇ barot valley ਲਈ, ਤੇ ਨੇਚਰ ਪੱਖੋਂ ਬਹੁਤ ਸੋਹਣਾ ਗਾ barot valley, ਜਿੱਬੀ ਵਰਗਾ ਗਾ, ਜਿਵੇਂ ਜਿੱਬੀ ਦੇ ਵਿੱਚ ਮਾਹੌਲ ਸੀਗਾ ਨਾ, ਪੂਰਾ ਸ਼ਾਂਤੀ ਸੀਗੀ, ਉਵੇਂ ਆ। ਤੇ ਸ਼ੋਰ ਤੁਸੀਂ ਆਪ ਹੀ ਦੇਖ ਹੀ ਸਕਦੇ ਹੋ ਵੀ ਸ਼ੋਰ ਤਾਂ ਇਕੱਲਾ ਪਾਣੀ ਦਾ ਆ ਰਿਹਾ ਹੈਗਾ, ਹੋਰ ਇੱਥੇ ਕੋਈ ਸ਼ੋਰ ਨਹੀਂਗਾ। ਤੇ ਬਾਕੀ ਇਹ ਹੁੰਦਾ ਮਨਾਲੀ ਵਾਲੀ ਸਾਈਡ ਹੋ ਗਿਆ ਜਾਂ ਜਿਵੇਂ ਸ਼ਿਮਲੇ ਵਾਲੀ ਸਾਈਡ ਹੋ ਗਿਆ, ਤੇ ਭੀੜ ਭੜੱਕਾ ਬੁਰਾ ਹਾਲ ਹੁੰਦਾ ਗਾ ਆਹ ਦਿਨਾਂ ਦੇ ਵਿੱਚ। ਤਾਂ ਇਹੋ ਜਿਹੀ ਜਿਹੜੀਆਂ ਅਨਐਕਸਪਲੋਰ ਚੀਜ਼ਾਂ ਨੇ ਨਾ, ਮਤਲਬ ਲੋਕੇਸ਼ਨਾਂ ਨੇ, ਉੱਥੇ ਆਵੋ ਤੇ ਉੱਥੋਂ ਇਹ ਚੀਜ਼ਾਂ ਐਕਸਪਲੋਰ ਕਰੋ। sukoon ਲੱਭਣਾ ਬੰਦੇ, ਕੰਮਾਂ ਕਾਰਾਂ ਥੱਕੇ ਟੁੱਟੇ ਬੰਦੇ ਹਨਾ, sukoon ਲੱਭਣ ਲਈ ਹੀ ਬਾਹਰ ਘੁੰਮਣ ਫਿਰਨ ਆਉਂਦੇ ਨੇ। ਤਾਂ ਇੱਦਾਂ ਦੇ ਜਿਹੜੇ ਵਿਊ ਹੁੰਦੇ ਨੇ ਉਹ ਦੇਖਣੇ ਚਾਹੀਦੇ ਹਰੇਕ ਬੰਦੇ ਨੂੰ। ਤੇ ਮੇਰਾ ਇਹ ਹੁੰਦਾ ਵੀ ਮੈਂ ਬਜਟ 'ਚ ਘੁੰਮਾਂ ਵੱਧ ਤੋਂ ਵੱਧ। ਜਿਵੇਂ ਹੁਣ ਆਪਾਂ 600 ਰੁਪਏ ਦਾ ਉਹ ਕੈਂਪ ਲੈਤਾ ਸੀਗਾ ਨਾ, ਕੈਂਪ ਸਾਈਡ, ਤੇ ਬਾਕੀ ਆਪਣਾ ਤੇਲ ਪਾਣੀ ਦਾ ਖਰਚਾ ਹੁੰਦਾ, ਬਾਕੀ ਰੋਟੀ ਪਾਣੀ ਦਾ ਖਰਚਾ ਘੱਟ ਤੋਂ ਘੱਟ ਹੁੰਦਾ ਗਾ। ਤੇ ਇਸ vlog ਨੂੰ ਆਪਾਂ ਕਰਦੇ ਹਾਂ ਇੱਥੇ ਖਤਮ, ਤੇ ਫਿਰ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਅਗਲੇ vlog ਦੇ ਵਿੱਚ। ਤੇ ਕੱਲ੍ਹ ਨੂੰ ਆਪਾਂ ਜਿਹੜੀ ਆਪਣੀ ਲੋਕੇਸ਼ਨ ਰਹਿੰਦੀ ਇੱਕ barot ਡੈਮ ਵਾਲੀ, ਉਹ ਰਸਤੇ 'ਚ ਹੀ ਆਊਗਾ, ਤੇ ਉਹ ਆਪਾਂ ਜਾਂਦੇ ਹੋਏ ਐਡ ਕਰਾਂਗੇ ਬੀਰ ਬਿਲਿੰਗ ਵਾਲੇ vlog ਦੇ ਵਿੱਚ ਕੱਲ੍ਹ ਨੂੰ। ਤੇ ਮਿਲਦੇ ਹਾਂ ਅੱਗੇ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।